ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਭਾਈ ਸਾਹਿਬ Bhai Mehtab Singh ji Jalandhar ਵਾਲਿਆਂ ਦਾ ਸ਼ਬਦ ਹੈ ਜਿਹੜਾ ਤੁਸੀਂ ਅਕਸਰ ਸੁਣਿਆ ਹੋਊਗਾ, Allah Paakan Paak Hai, ਸ਼ੱਕ ਕਰੂ ਜੇ ਦੂਸਰ ਹੋਏ। ਆਪਾਂ ਸਭ ਤੋਂ ਪਹਿਲੇ ਤੁਹਾਨੂੰ ਤਬਲੇ ਤੇ ਪਲੇ ਕਰਕੇ ਦੱਸਣੇ ਆ ਤੇ ਨਾਲ ਹੀ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗੇ ਕਿਵੇਂ ਇਹ ਪੂਰਾ ਸ਼ਬਦ ਪੜ੍ਹਿਆ ਜਾਣਾ। ਚੈਨਲ ਤੇ ਨਵੇਂ ਜੀ, ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਸ਼ੁਰੂ ਕਰਦੇ ਹਾਂ, ਤਬਲਾ ਪਹਿਲੇ ਪਲੇ ਕਰਦੇ ਹਾਂ। Allah Paakan Paak Hai ਅੱਲਾ, ਸ਼ੱਕ ਕਰੂੰ ਜੇ ਦੂਸਰ ਹੋਏ, ਸ਼ੱਕ ਕਰੂੰ ਜੇ ਦੂਸਰ ਹੋਏ, Allah Paakan Paak Hai ਅੱਲਾ। ਵੇਦ ਕਤੇਬ ਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ, ਹਾਜ਼ਰ ਹਜੂਰ ਖੁਦਾਏ। Allah Paakan Paak Hai ਅੱਲਾ, ਸ਼ੱਕ ਕਰੂੰ ਜੇ ਦੂਸਰ ਹੋਏ, ਸ਼ੱਕ ਕਰੂੰ ਜੇ ਦੂਸਰ ਹੋਏ, Allah Paakan Paak Hai ਅੱਲਾ, Allah Paakan Paak Hai ਅੱਲਾ, Allah Paakan Paak Hai ਅੱਲਾ, Allah Paakan Paak Hai ਅੱਲਾ। ਸੋ ਇਹ ਸੀ ਪਿਆਰਾ ਜਿਹਾ ਸ਼ਬਦ Allah Paakan Paak Hai, ਸ਼ੱਕ ਕਰੂ ਜੇ ਦੂਸਰ ਹੋਏ। ਹੁਣ ਆਪਾਂ ਤੁਹਾਨੂੰ ਸਲੋ ਤਰੀਕੇ ਨਾਲ ਦੱਸ ਦਿੰਦੇ ਹਾਂ ਵੀ ਕਿਵੇਂ ਇਹ ਸਲੋ ਤਰੀਕੇ ਨਾਲ ਪੜ੍ਹਿਆ ਜਾਣਾ। ਤਬਲੇ ਤੇ ਤੁਸੀਂ ਵੇਖ ਲਿਆ। ਇੱਕ ਗੱਲ ਦੱਸ ਦਈਏ ਕਿ ਭਾਈ ਮਹਿਤਾਬ ਸਿੰਘ ਜੀ ਹੋਣਾਂ ਨੇ ਜਿਹੜਾ ਬੋਲਿਆ ਉਹ ਕਾਫੀ ਉੱਚਾ ਸ਼ਬਦ ਬੋਲਿਆ, ਕਿਉਂਕਿ ਪ੍ਰੋਫੈਸ਼ਨਲ ਉਹਨਾਂ ਦਾ ਹੈਗਾ, ਬੜੀ ਕਾਫਾ ਕਾਫੀ ਉਹਨਾਂ ਦਾ ਰਿਆਜ਼ ਆ ਅਤੇ ਆਪਣਾ ਇੰਨਾ ਰਿਆਜ਼ ਵੀ ਨਹੀਂ ਹੈਗਾ, ਤਾਂ ਕਰਕੇ ਆਪਾਂ ਕੰਫਰਟੇਬਲ ਹੋ ਕੇ ਨਿੱਕੀਆਂ ਸੁਰਾਂ 'ਤੇ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਅਸਥਾਈ ਦੱਸ ਦਿੰਦੇ ਹਾਂ, ਵੇਖਿਓ। Allah Paakan Paak Hai ਅੱਲਾ, Allah Paakan Paak Hai ਅੱਲਾ। ਆਪਾਂ ਤੁਹਾਨੂੰ ਤਾਂ ਇੰਨਾ ਸਲੋ ਦੱਸਿਆ ਕਿਉਂਕਿ ਸਾਨੂੰ ਵੀ ਸਾਡੀ ਗਲਤੀ ਦਾ ਪਤਾ ਲੱਗਾ ਵਾ ਵੀ ਸਾਨੂੰ ਤੁਹਾਡੇ ਵਿੱਚੋਂ ਕਈ ਇਹੋ ਜਿਹੇ ਵੀਰ ਭਰਾ ਸਾਡੇ ਬੜੇ ਪਿਆਰੇ ਸਬਸਕ੍ਰਾਈਬਰਾਂ ਨੇ ਸਾਨੂੰ ਸਾਡੀ ਗਲਤੀ ਦੱਸੀ ਹੈ ਕਿ ਕਾਫੀ ਆਪਾਂ ਸ਼ਾਇਦ ਤੇਜ਼ ਦੱਸਦੇ ਹਾਂ। ਜਿਹੜੇ ਹਰਮੋਨੀਅਮ 'ਤੇ ਤੁਹਾਨੂੰ ਸ਼ਬਦ ਦੱਸੀਦੇ ਆ, ਉਹ ਸ਼ਾਇਦ ਸਾਡੇ ਕੋਲ ਥੋੜ੍ਹਾ ਜਿਹਾ ਨਾ ਤਰੀਕਾ ਤੇਜ਼ ਦੱਸਿਆ ਜਾਂਦਾ ਵਾ। ਉਹ ਆਪਾਂ ਗਲਤੀ ਆਪਣੀ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਦੇ ਵਿੱਚ। ਅੱਗੇ ਦੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਬਿਲਕੁਲ ਸਲੋ ਸਲੋ ਦੱਸਾਂਗੇ। ਅਤੇ ਬਾਕੀ ਬਹੁਤ ਵਧੀਆ ਲੱਗੀ, ਸੱਚੀ ਗੱਲ, ਸੱਚੀ ਮੰਨਿਓ ਇਹ ਵਾਲੀ ਗੱਲ ਕਿ ਤੁਸੀਂ ਆਪਣੀ ਆਪਣੇ ਕਮੈਂਟਾਂ ਨੂੰ ਦੱਸੇ ਆ, ਸਾਨੂੰ ਦੱਸਿਆ ਵੀ ਤੁਹਾਡੀ ਕਿੱਥੋਂ ਗਲਤੀ ਆਉਂਦੀ ਹੈ ਇਸ ਚੈਨਲ ਦੇ ਵਿੱਚ, ਅਤੇ ਆਪਾਂ ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਆ ਕਿ ਬਿਲਕੁਲ ਤੁਹਾਨੂੰ ਸਲੋਅ ਤਰੀਕੇ ਨਾਲ ਆਪਾਂ ਤੁਹਾਨੂੰ ਦੱਸੀਏ। ਇੱਕ ਵੀਰ ਭਰਾ ਸਾਨੂੰ ਕਹਿੰਦੇ ਕਹਿੰਦੇ ਵੀ ਤੁਸੀਂ ਨਾ, ਆਪਾਂ ਤੁਹਾਨੂੰ ਪਹਿਲੇ ਵੀ ਬੇਨਤੀ ਕੀਤੀ ਸੀ ਅਤੇ ਹੁਣ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਨਾ ਤੇਜ਼ ਬੜਾ ਦੱਸਦੇ ਜੇ, ਬਿਲਕੁਲ ਸਲੋਅ ਦੱਸਿਆ ਕਰੋ, ਕਿਉਂਕਿ ਜਿਹੜੇ ਮਾਹਿਰ ਲੋਕ ਹੈ ਬਸ ਉਹੀ ਤੇਜ਼ ਤੇਜ਼ ਵੀ ਸਿੱਖ ਸਕਦੇ ਆ। ਜਿਹੜਾ ਹੈ ਨਾ ਜਿਨ੍ਹਾਂ ਨੂੰ ਨਵਾਂ ਨਵਾਂ ਸਿੱਖ ਸਿੱਖਣਾ ਵਾ ਜਾਂ ਜਿਨ੍ਹਾਂ ਨੂੰ ਔਖਾ ਲੱਗਦਾ ਵਾ, ਉਹਨਾਂ ਵਾਸਤੇ ਥੋੜ੍ਹੀ ਪ੍ਰੋਬਲਮ ਆ। ਅਤੇ ਇਹ ਚੀਜ਼ ਆਪਾਂ ਸੁਧਾਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਆਪਣੇ ਚੈਨਲ 'ਤੇ ਤੁਹਾਨੂੰ ਸਾਰੀਆਂ ਸੌਖੀਆਂ ਸੌਖੀਆਂ ਟਿਊਨਾਂ ਦੇ ਵਿੱਚ ਬਿਲਕੁਲ ਸੌਖੇ ਤਰੀਕੇ ਨਾਲ ਤੁਸੀਂ ਸਿੱਖ ਸਕਦੇ ਜਿੰਨਾ ਹਰਮੋਨੀਅਮ ਸਿੱਖਣਾ ਚਾਹੁੰਦੇ ਜੇ। ਅਤੇ ਇਹ ਗੱਲ ਵੀ ਸਹੀ ਆ ਕਿ ਤੁਸੀਂ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਕਰਾਇਆ ਅਤੇ ਵਧੀਆ ਵੀ ਲੱਗੀ ਸਾਨੂੰ ਇਹ ਗੱਲ। ਇੱਦਾਂ ਹੀ ਆਪਣਾ ਸਾਥ ਦਿੰਦੇ ਰਹੋ, ਸਾਨੂੰ ਓਨੈਸਟ ਰਿਵਿਊ ਦਿੰਦੇ ਰਹੋ ਤਾਂ ਕਿ ਸਾਨੂੰ ਆਪਣੀਆਂ ਚੀਜ਼ਾਂ ਸੁਧਾਰਨ ਦਾ ਮੌਕਾ ਮਿਲਦਾ ਰਹੇ। ਸੋ ਇੱਕ ਵਾਰੀ ਫੇਰ ਤੋਂ ਦੱਸਦੇ ਹਾਂ, ਵੇਖਿਓ। Allah Paakan Paak Hai ਅੱਲਾ, Allah Paakan Paak Hai ਅੱਲਾ। ਸ਼ੱਕ ਕਰੂੰ ਸ਼ੱਕ ਕਰੂੰ ਜੇ ਦੂਸਰ ਹੋਏ। ਇੱਦਾਂ ਦੋਨੇ ਪ੍ਰੈਸ ਕਰਕੇ ਨਾ ਫਿਰ ਨਾਲ ਹੀ ਇੱਥੋਂ ਬੋਲਣਾ। ਸ਼ੱਕ ਕਰੂੰ ਜੇ ਦੂਸਰ ਹੋਏ। ਫਿਰ ਕਰੀਏ। ਸ਼ੱਕ ਸ਼ੱਕ ਕਰੂੰ ਜੇ ਦੂਸਰ ਹੋਏ, Allah Paakan Paak Hai ਅੱਲਾ। ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਅੰਤਰਾ ਵੇਖਦੇ ਹਾਂ। ਬੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਮੇਰੇ ਕੋਲ ਥੋੜ੍ਹਾ ਜਿਹਾ ਹੋਰ ਸਲੋ ਹੋ ਸਕਦਾ ਵਾ, ਤੇਜ਼ ਦੱਸਿਆ ਗਿਆ, ਵੇਖਿਓ। ਬੇਦ ਕਤੇਬ ਬੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਹਾਜ ਹੁਣ ਵਾਪਸ ਜਾਣਾ, ਵੇਖਿਓ। ਹਾਜ਼ਰ ਹਜੂਰ ਖੁਦਾਏ, ਹਾਜ਼ਰ ਹਜੂਰ ਖੁਦਾਏ, Allah Paakan Paak Hai ਅੱਲਾ। ਇੱਕ ਇਹ ਸੀ, ਮਤਲਬ ਵੀ ਤੁਹਾਨੂੰ ਮੈਂ ਦੱਸਦਾ ਅੰਤਰਾ ਤੇ ਸਥਾਈ। ਇਹ ਚੀਜ਼ ਦਾ ਧਿਆਨ ਰੱਖ ਲਿਓ ਵੀ ਜੇ ਜੇ ਤੁਹਾਨੂੰ ਬਹੁਤ ਲੱਗਦਾ ਨਾ ਇੱਥੋਂ ਤੁਸੀਂ ਨੀਵਾਂ ਚਲੇ ਜਾਂਦੇ ਜੇ, ਇੱਥੇ ਤੁਸੀਂ ਆਪਣੀਆਂ ਇਹ ਸਕੇਲ ਦੀਆਂ ਉੱਚੀਆਂ ਸੁਰਾਂ ਬੋਲ ਸਕਦੇ ਜੇ, ਮਤਲਬ ਵੀ ਇਹ ਤੋਂ ਉੱਚਾ ਬੋਲ ਸਕਦੇ ਜੇ। ਉਹ ਤੁਸੀਂ ਜਦੋਂ ਪ੍ਰੈਕਟਿਸ ਕਰੋਗੇ ਤੁਹਾਨੂੰ ਨੋਰਮਲ ਪਤਾ ਲੱਗ ਜਾਣਾ। ਇਹ ਸੀ ਇਹ ਸ਼ਬਦ Allah Paakan Paak Hai ਅੱਲਾ, ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲਿਆਂ ਦਾ। ਬਹੁਤ ਪਿਆਰੇ ਪਿਆਰੇ ਸ਼ਬਦ ਇਸ ਚੈਨਲ ਤੇ ਤੁਹਾਨੂੰ ਹੋਰ ਵੀ ਸਿੱਖਣ ਨੂੰ ਮਿਲ ਸਕਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਕਮੈਂਟ ਓਨੈਸਟ ਦਿੱਤੇ ਸੀ ਆਪਣੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਬਸਕ੍ਰਾਈਬਰ ਜਿਨ੍ਹਾਂ ਨੇ ਸਾਨੂੰ ਇਹ ਗੱਲ ਕਹੀ, ਸਾਨੂੰ ਬਹੁਤ ਵਧੀਆ ਲੱਗੀ ਇਹ ਗੱਲ, ਤੇ ਉਹਨਾਂ ਦਾ ਵੀ ਖਾਸ ਕਰਕੇ ਧੰਨਵਾਦ ਕਰਦੇ ਹਾਂ। ਸੋ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਉਹਨਾਂ ਦੇ ਸ਼ਬਦ ਦੇ ਨਾਲ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।